ਦੋਸਤੋ, ਜਿਹੜੇ ਛੋਟੇ ਜਵਾਕ ਸੁੱਤੇ ਪਿਆਂ ਰਾਤ ਨੂੰ ਬੈੱਡ ਦੇ ਉੱਤੇ ਸੁਸੂ ਕਰ ਦਿੰਦੇ ਆ ਨਾ, ਬਾਥਰੂਮ ਕਰ ਦਿੰਦੇ ਆ, ਬਹੁਤ ਬੜੀ ਇਹ ਇਹ ਵਾਲੀ ਜਿਹੜੀ ਪ੍ਰੋਬਲਮ ਨਾ ਬਹੁਤ ਜ਼ਿਆਦਾ ਛੋਟੇ ਬੱਚਿਆਂ ਨੂੰ ਆਉਂਦੀ ਆ। ਤੇ ਕਈ ਲੋਕ ਜਿਹੜੇ ਵੱਡੇ ਆ ਹਨਾ, ਬਜ਼ੁਰਗ ਆ ਜਾਂ ਫਿਰ ਕਈ ਜਵਾਨ ਆ, ਉਹਨਾਂ ਨੂੰ ਵੀ ਇਹ ਵਾਲੀ ਪ੍ਰੋਬਲਮ ਜਿਹੜੀ ਆ ਜਾਂਦੀ ਆ ਕਿ ਸੁੱਤੇ ਪਿਆਂ ਬੈੱਡ ਦੇ ਉੱਤੇ ਪਿਸ਼ਾਬ ਕਰ ਦਿੰਦੇ ਆ, ਸੁਸੂ ਜਿਹੜਾ ਕਰ ਦਿੰਦੇ ਆ। ਤੇ ਉਹਦੇ ਨਾਲ ਹੁੰਦਾ ਕੀ ਹੈ ਕਿ ਆਪਣੇ ਗੱਦੇ ਵੀ ਖਰਾਬ ਹੋ ਜਾਂਦੇ ਆ ਤੇ ਸਮੈਲ ਵੀ ਬਹੁਤ ਜ਼ਿਆਦਾ ਆਉਂਦੀ ਆ। ਪਰ ਇਹ ਜਿਹੜਾ ਤਰੀਕਾ ਨਾ ਦੋਸਤੋ ਜੜ ਤੋਂ ਖਤਮ ਕਰ ਦੂਗਾ ਬੱਚਿਆਂ ਦੀ ਇਸ ਬਿਮਾਰੀ ਨੂੰ ਕਿ ਸੁੱਤੇ ਪਿਆਂ ਕਦੀ ਵੀ ਬੱਚੇ ਜਿਹੜਾ ਵਾ ਪਿਸ਼ਾਬ ਨਹੀਂ ਜੇ ਕਰ ਸਕਦੇ ਬਿਸਤਰੇ ਦੇ ਉੱਤੇ, ਸੁਸੂ ਨਹੀਂ ਜੇ ਕਰ ਸਕਦੇ। ਤੇ ਉਹਦੇ ਲਈ ਦੋਸਤੋ ਕਰਨਾ ਕੀ ਆ, ਬੜਾ ਸੌਖਾ ਜਿਹਾ ਤਰੀਕਾ ਵਾ, ਬਸ ਇਹ ਵਾਲਾ ਪਾਣੀ ਬਣਾ ਕੇ ਆਪਣੇ ਬੱਚਿਆਂ ਨੂੰ ਪਿਆਉਣਾ ਵਾ ਜਾਂ ਵੱਡੇ ਵੀ ਪੀ ਸਕਦੇ ਆ ਜਿਨ੍ਹਾਂ ਨੂੰ ਹਨਾ ਇਹ ਵਾਲੀ ਪ੍ਰੋਬਲਮ ਆ। ਤੇ ਇਹ ਪਾਣੀ ਕਿਵੇਂ ਬਣਾਉਣਾ ਸਾਰਾ ਕੁਝ ਦੱਸਦਾ ਆਪਣੀ ਵੀਡੀਓ ਦੇ ਵਿੱਚ। ਬਸ ਤੁਸੀਂ ਵੀਡੀਓ ਨੂੰ ਦੋਸਤੋ ਸ਼ੇਅਰ ਜ਼ਰੂਰ ਕਰਦੇ ਜਾਓ ਸਾਰੇ ਤੱਕ, ਕਿਉਂਕਿ ਇਹ ਵਾਲੀ ਪ੍ਰੋਬਲਮ ਬਹੁਤ ਲੋਕਾਂ ਨੂੰ, ਬਹੁਤ ਬੱਚਿਆਂ ਨੂੰ ਆ ਰਹੀ ਆ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਦੋਸਤੋ, ਇਹ ਵਾਲੀ ਪ੍ਰੋਬਲਮ ਬਹੁਤ ਲੋਕਾਂ ਨੂੰ ਆਉਂਦੀ ਆ ਘਰਾਂ ਦੇ ਵਿੱਚ ਕਿ ਛੋਟੇ ਬੱਚੇ ਜਿਨ੍ਹਾਂ ਦੇ ਬੈੱਡ ਦੇ ਉੱਤੇ ਸੁਸੂ ਕਰ ਦਿੰਦੇ ਆ ਹਨਾ, ਉਹਦੇ ਲਈ ਤੁਸੀਂ ਇੱਕ ਫਰਾਈ ਪੈਨ ਲੈ ਕੇ ਇੱਕ ਗਲਾਸ ਪੂਰਾ ਭਰ ਕੇ ਦੋਸਤੋ ਗਲਾਸ ਜਿਹੜਾ ਪਾਣੀ ਦਾ ਨਾ ਉਹ ਆਪਣੇ ਫਰਾਈ ਪੈਨ ਦੇ ਵਿੱਚ ਪਾ ਲੈਣਾ। ਜਦੋਂ ਪੂਰਾ ਗਲਾਸ ਆਪਾਂ ਫਰਾਈ ਪੈਨ ਦੇ ਵਿੱਚ ਪਾ ਲਿੱਤਾ ਤੇ ਇਸ ਤੋਂ ਬਾਅਦ ਆਪਾਂ ਇਹਨੂੰ ਪਹਿਲਾਂ ਰਿੱਝਣ ਦੇਣਾ ਵਾ ਘੱਟੋ ਘੱਟ ਦਸ ਮਿੰਟ। ਇਹਨੂੰ ਆਪਾਂ ਉੱਪਰੋਂ ਢੱਕ ਲਵਾਂਗੇ ਤੇ ਦਸ ਮਿੰਟ ਇਹਨੂੰ ਰਿੱਝਣ ਦੇਵਾਂਗੇ। ਆਪਾਂ ਇਹਦੇ ਵਿੱਚ ਦੋ ਹੀ ਚੀਜ਼ਾਂ ਪਾਉਣੀਆਂ ਤੇ ਉਹ ਕੀ ਚੀਜ਼ਾਂ ਉਹ ਵੀ ਤੁਹਾਨੂੰ ਦੱਸਦਾ। ਪਹਿਲਾਂ ਦਸ ਮਿੰਟ ਆਪਾਂ ਇਹਨੂੰ ਚੰਗੀ ਤਰ੍ਹਾਂ ਦੋਸਤੋ ਰੇਝਾ ਦਵਾਉਣਾ ਹੈ ਪਾਣੀ ਨੂੰ। ਦੋਸਤੋ, ਜਦੋਂ ਆਪਣਾ ਪੰਜ ਮਿੰਟ ਪਾਣੀ ਰਿੱਝਣ ਲੱਗ ਪਿਆ ਤੇ ਉਸ ਤੋਂ ਬਾਅਦ ਆਪਾਂ ਲੈਣਾ ਕੀ ਹੈ, ਦੇਖੋ ਪਾਣੀ ਆਪਣਾ ਪੂਰਾ ਗਰਮ ਹੋ ਚੁੱਕਾ ਤੇ ਇਹ ਚੀਜ਼ ਆਪਾਂ ਲੈਣੀ ਹੈ। ਇਹ ਹੈਗੇ ਆ ਦੋਸਤੋ ਲੌਂਗ, ਵਧੀਆ ਜਿਹੜੇ ਚੰਗੀ ਕੁਆਲਿਟੀ ਦੇ ਲੌਂਗ ਹੈ ਨਾ ਉਹ ਆਪਾਂ ਲੈਣੇ, ਟੋਪੀ ਵਾਲੇ ਲੌਂਗ। ਇਹ ਨਹੀਂ ਹੈ ਕਿ ਕੋਈ ਮਾੜੇ ਧੜੇ ਜਿਹੇ ਲੌਂਗ ਆਪਾਂ ਚੁੱਕ ਲੈਣੇ, ਦੋ ਹੀ ਲੌਂਗ ਲੈਣੇ ਆ, ਕੋਈ ਆਪਾਂ ਵਾਧੂ ਲੌਂਗ ਨਹੀਂ ਲੈਣੇ। ਤੇ ਦੋ ਲੌਂਗ ਨੂੰ ਆਪਾਂ ਪਾਣੀ ਦੇ ਵਿੱਚ ਪਾ ਕੇ ਦੁਬਾਰਾ ਤੋਂ ਪਾਣੀ ਆਪਣਾ ਢੱਕ ਲੈਣਾ ਆ ਤੇ ਇਹਨੂੰ ਆਪਾਂ ਘੱਟੋ ਘੱਟ ਦੁਬਾਰਾ ਤੋਂ ਪੰਜ ਮਿੰਟ ਰਿੱਝਣ ਦੇਣਾ ਆ। ਦੋਸਤੋ, ਇਹ ਜਿਹੜਾ ਤਰੀਕਾ ਬਹੁਤ ਵਧੀਆ ਤੇ ਪੰਜ ਮਿੰਟ ਰਿੱਝਣ ਤੋਂ ਬਾਅਦ ਆਪਾਂ ਇਹਦੇ ਵਿੱਚ ਕੀ ਚੀਜ਼ ਪਾਉਣੀ ਹੈ। ਤੇ ਲਓ ਵੀ ਦੋਸਤੋ ਚੈੱਕ ਕਰੋ ਜੀ, ਪੰਜ ਮਿੰਟ ਹੁਣ ਹੋਰ ਹੋ ਚੁੱਕਿਆ ਤੇ ਪਾਣੀ ਆਪਣਾ ਪੂਰਾ ਰਿੱਝਣ ਲੱਗ ਪਿਆ ਤੇ ਜਿਹੜਾ ਲੌਂਗਾਂ ਦਾ ਅਸਰ ਹੈ ਨਾ ਆਪਣੇ ਪਾਣੀ ਦੇ ਵਿੱਚ ਬਹੁਤ ਹੀ ਚੰਗੇ ਤਰੀਕੇ ਦੇ ਨਾਲ ਮਿਲ ਚੁੱਕਾ ਆ। ਤੇ ਇਹਨੂੰ ਦੋਸਤੋ ਆਖੋ ਹੁਣ ਪਾਣੀ ਜਿਹੜਾ ਆਪਣਾ ਰਿੱਝਣ ਲੱਗ ਪਿਆ ਨਾ, ਇਹ ਜਿਹੜੀ ਚੀਜ਼ ਬਣਾਉਣੀ ਹੈ ਨਾ ਇਹ ਤੁਸੀਂ ਰਾਤ ਦੇ ਟਾਈਮ ਤੇ ਹੀ ਬਣਾਉਣੀ ਆ, ਕੋਈ ਵੀ ਆਪਾਂ ਸਵੇਰੇ ਜਾਂ ਦੁਪਹਿਰੇ ਨਹੀਂ ਬਣਾਉਣੀ, ਰਾਤ ਦੇ ਟਾਈਮ ਤੇ ਬਣਾ ਕੇ ਹੀ ਚੀਜ਼ ਆਪਾਂ ਪਿਆਉਣੀ ਆ। ਪਰ ਪਿਆਉਣੀ ਕਿੱਦਾਂ, ਇੱਕ ਚੀਜ਼ ਜੇ ਇਹਦੇ ਵਿੱਚ ਹੋਰ ਪੈਣੀ ਆ, ਇਹਨੂੰ ਆਪਾਂ ਰਿੱਝਣ ਦਿੰਨੇ ਆ ਦੋ ਕੁ ਮਿੰਟ ਹੋਰ। ਇਹ ਦੋਸਤੋ ਜਿਹੜੀ ਬਿਮਾਰੀ ਆ ਨਾ ਕਿ ਰਾਤ ਨੂੰ ਸੁੱਤੇ ਪਿਆਂ ਜਿਹੜੇ ਬੱਚੇ ਆ ਜਾਂ ਵੱਡੇ ਵੀ ਆ ਹਨਾ, ਬੈੱਡ ਦੇ ਉੱਤੇ ਸੁਸੂ ਕਰ ਦਿੰਦੇ ਆ ਤੇ ਬਹੁਤ ਜ਼ਿਆਦਾ ਸਮੈਲ ਆਉਣ ਲੱਗ ਜਾਂਦੀ ਆ, ਆਪਣੇ ਗੱਦੇ ਜਿਹੜੇ ਮਹਿੰਗੇ ਮਹਿੰਗੇ ਜਿਹੜੇ ਗੱਦੇ ਆ ਉਹ ਵੀ ਖਰਾਬ ਹੋ ਜਾਂਦੇ ਆ। ਪਰ ਇਸ ਚੀਜ਼ ਦੇ ਨਾਲ ਦੋਸਤੋ ਇਹ ਵਾਲੀ ਜਿਹੜੀ ਬਿਮਾਰੀ ਦਾ ਹੱਲ ਪੱਕਾ ਆ ਤੇ ਜੜ੍ਹ ਤੋਂ ਹੀ ਜਿਹੜੀ ਇਹ ਬਿਮਾਰੀ ਹੈ ਨਾ ਖਤਮ ਹੋ ਜਾਊਗੀ ਜੇ ਤੁਸੀਂ ਇਹ ਚੀਜ਼ ਜਿਹੜੀ ਆ ਪਿਆ ਦਿੱਤੀ। ਲਓ ਵੀ ਦੋਸਤੋ, ਇਹ ਜਿਹੜਾ ਪਾਣੀ ਹੈ ਨਾ ਹੁਣ ਆਪਾਂ ਗਲਾਸ ਦੇ ਵਿੱਚ ਪਾ ਲਾਂਗੇ। ਗਲਾਸ ਦੇ ਵਿੱਚ ਪਾ ਲਿਆ ਤੇ ਦੋਸਤੋ ਵੇਖੋ ਰਿੱਝ ਰਿੱਝ ਕੇ ਸਿਰਫ ਤੇ ਸਿਰਫ ਅੱਧਾ ਗਲਾਸ ਪਾਣੀ ਦਾ ਰਹਿ ਗਿਆ, ਜਦੋਂ ਕਿ ਆਪਾਂ ਇੱਕ ਗਲਾਸ ਪਾਣੀ ਦਾ ਪਾਇਆ ਸੀ ਨਾ। ਤੇ ਇਹ ਲੌਂਗ ਜਿਹੜਾ ਵਾ ਆਪਾਂ ਵਿੱਚੋਂ ਕੱਢ ਲੈਂਦੇ ਆ ਤੇ ਇਹਨੂੰ ਆਪਾਂ ਰਝਾ ਰਝਾ ਕੇ ਅੱਧਾ ਕਰ ਦੇਣਾ ਆ। ਤੇ ਉਸ ਤੋਂ ਬਾਅਦ ਤੁਸੀਂ ਕੀ ਲੈਣਾ ਜੀ, ਸ਼ਹਿਦ।
ਦੋਸਤੋ, ਸ਼ਹਿਦ ਲੈਣਾ ਆ, ਸ਼ਹਿਦ ਵਧੀਆ ਕੰਪਨੀ ਦਾ ਲੈਣਾ, ਇਹ ਨਹੀਂ ਹੈ ਕਿ ਕੋਈ ਮਾੜਾ ਧੜਾ ਜਿਹਾ ਸ਼ਹਿਦ ਲੈ ਲੈਣਾ ਜਾਂ ਫਿਰ ਕੱਢਿਆ ਕਢਾਇਆ ਜਿਹੜਾ ਸ਼ਹਿਦ ਆ ਉਹ ਤੁਸੀਂ ਲੈਣਾ ਆ। ਤੇ ਇਹ ਸ਼ਹਿਦ ਦਾ ਦੋਸਤੋ ਤੁਸੀਂ ਨਾ ਤਾਂ ਇੱਕ ਚਮਚਾ ਤੇ ਨਾ ਅੱਧਾ ਚਮਚਾ, ਸਿਰਫ ਮਾੜਾ ਜਿਹਾ ਜਿਹੜਾ ਸ਼ਹਿਦ ਆ ਚਮਚੇ ਦੇ ਉੱਤੇ ਲਾ ਕੇ ਇਸ ਪਾਣੀ ਦੇ ਵਿੱਚ ਤੁਸੀਂ ਘੋਲ ਲੈਣਾ। ਘੋਲਣਾ ਦੋਸਤੋ ਚੰਗੀ ਤਰੀਕੇ ਨਾਲ ਘੋਲੀ ਜਾਣਾ, ਘੋਲੀ ਜਾਣਾ, ਘੱਟੋ ਘੱਟ ਪੰਜ ਦਸ ਮਿੰਟ ਇਹਨੂੰ ਲਾ ਕੇ ਘੋਲ ਦੇਣਾ ਕਿ ਚੰਗੀ ਤਰ੍ਹਾਂ ਜਿਹੜਾ ਸ਼ਹਿਦ ਹੈ ਆਪਣਾ ਇਹਦੇ ਵਿੱਚ ਰਚ ਮਿਚ ਜਾਵੇ, ਘੋਲ ਮਿਲ ਜਾਵੇ, ਠੀਕ ਹੈ ਨਾ। ਇਹ ਦੇਖੋ, ਸ਼ਹਿਦ ਆਪਣਾ ਪੂਰਾ ਘੁਲ ਚੁੱਕਾ ਹੈ ਤੇ ਹੁਣ ਆਪਾਂ ਕਰਨਾ ਕੀ ਹੈ ਦੋਸਤੋ, ਇਹ ਜਿਹੜਾ ਪਾਣੀ ਹੈ ਨਾ ਹੁਣ ਆਪਣਾ ਬਣ ਕੇ ਪੂਰਾ ਰੈਡੀ ਆ ਤੇ ਇਹ ਇੰਨਾ ਕੁ ਸ਼ਕਤੀਸ਼ਾਲੀ ਤੇ ਪਾਵਰਫੁਲ ਪਾਣੀ ਬਣ ਚੁੱਕਾ ਨਾ ਕਿ ਜਿਹੜਾ ਬਾਥਰੂਮ ਕਰਦੇ ਆ ਜਿਹੜੇ ਛੋਟੇ ਬੱਚੇ, ਸੁਸੂ ਕਰ ਦਿੰਦੇ ਆਪਣੇ ਬੈੱਡ ਦੇ ਉੱਤੇ, ਆਪਣੀਆਂ ਚਾਦਰਾਂ ਦੇ ਉੱਤੇ, ਇਹ ਜਿਹੜਾ ਪਾਣੀ ਪਿਆਉਣਾ ਕਦੋਂ ਆ? ਇਹ ਦੋਸਤੋ ਤੁਸੀਂ ਹਫ਼ਤੇ 'ਚ ਇੱਕ ਵਾਰ ਰਾਤ ਨੂੰ ਸੌਣ ਲੱਗਿਆ ਆਪਣੇ ਬੱਚਿਆਂ ਨੂੰ ਪਿਆ ਦੇਣਾ ਆ, ਠੀਕ ਹੈ ਨਾ। ਜਿਹਨੂੰ ਇਹ ਵਾਲੀ ਬਿਮਾਰੀ ਹੈਗੀ ਆ ਉਹ ਤੁਸੀਂ ਇੱਕ ਵਾਰ ਹਫ਼ਤੇ 'ਚ ਪਿਆਉਣਾ ਆ ਤੇ ਮਹੀਨੇ ਦੇ ਵਿੱਚ ਚਾਰ ਵਾਰ। ਤੇ ਜਦੋਂ ਮਹੀਨੇ ਦੇ ਵਿੱਚ ਚਾਰ ਵਾਰ ਤੁਸੀਂ ਇਹ ਵਾਲਾ ਪਾਣੀ ਆਪਣੇ ਬੱਚਿਆਂ ਨੂੰ ਪਿਆ ਦਿੱਤਾ ਨਾ, ਤੇ ਜਿਹੜੀ ਦੋਸਤੋ ਇਹ ਵਾਲੀ ਸਮੱਸਿਆ ਹੈ ਨਾ ਰਾਤ ਨੂੰ ਸੁਸੂ ਕਰਨ ਦੀ ਆਪਣੇ ਬੈੱਡ ਦੇ ਉੱਤੇ, ਜੜ ਤੋਂ ਹੀ ਖਤਮ ਹੋ ਜਾਏਗੀ। ਤੇ ਦੋਸਤੋ, ਇਹ ਵਾਲਾ ਜਿਹੜਾ ਤਰੀਕਾ ਨਾ ਇੰਨਾ ਕੁ ਟੌਪ ਦਾ ਤਰੀਕਾ, ਤੁਸੀਂ ਇੱਕ ਵਾਰ ਇਹਨੂੰ ਅਜਮਾ ਕੇ ਵੇਖਿਓ, ਰਿਜ਼ਲਟ ਤੁਹਾਨੂੰ ਬਾ ਕਮਾਲ ਬਹੁਤ ਵਧੀਆ ਜਿਹੜੇ ਇਹਦੇ ਰਿਜ਼ਲਟ ਆ ਨਾ ਮਿਲਣਗੇ। ਤੇ ਬੱਚਿਆਂ ਦੀ ਇਹ ਵਾਲੀ ਜਿਹੜੀ ਬਿਮਾਰੀ ਹੈ ਰਾਤ ਨੂੰ ਸੁੱਤੇ ਪਿਆਂ ਬਾਥਰੂਮ ਕਰਨ ਦੀ, ਸੁਸੂ ਕਰਨ ਦੀ, ਬਿਲਕੁਲ ਜੜ ਤੋਂ ਖਤਮ ਹੋ ਜਾਣੀ ਹੈ। ਤੇ ਦੋਸਤੋ, ਵੀਡੀਓ ਚੰਗੀ ਲੱਗੀ ਨਾ ਦੱਬ ਕੇ ਸ਼ੇਅਰ ਕਰਕੇ ਜਾਇਓ ਸਾਰਿਆਂ ਤੱਕ। ਗਾਂਹ ਵੀ ਦੋਸਤੋ ਇਦਾਂ ਦੀਆਂ ਹੋਰ ਵੀਡੀਓਜ਼ ਵੇਖਣ ਲਈ ਆਪਣੇ ਪੇਜ ਨੂੰ ਫੋਲੋ ਕਰਕੇ ਜਰੂਰ ਜਾਇਓ। ਧੰਨਵਾਦ ਸਾਰਿਆਂ ਦਾ।